ਆਮ ਆਦਮੀ ਕਲੀਨਿਕ ਇੱਕ ਬੜਾ ਸਕਸੈਸਫੁਲ ਮਾਡਲ ਹੈ ਪੰਜਾਬ ਦਾ, ਜਿਹਦੇ ਨਾਲ ਆਮ ਲੋਕਾਂ ਦੇ ਵਿੱਚ ਬਹੁਤ ਪਪੂਲਰ ਹੈ ਔਰ ਲੋਕ ਆਮ ਜਿਹੜੀਆਂ ਬਿਮਾਰੀਆਂ, ਖਾਂਸੀ, ਜ਼ੁਕਾਮ, ਬੁਖਾਰ, 107 ਦਵਾਈਆਂ ਮਿਲ ਰਹੀਆਂ। ਇਹਦੇ ਨਾਲ ਨਾਲ ਹੁਣ ਉੱਥੇ ਪ੍ਰੈਗਨੈਂਸੀ ਦਾ ਟੈਸਟ ਵੀ ਹੁੰਦਾ, ਈਵਨ ਕਾਲੇ ਪੀਲੀਏ ਦਾ, HIV AIDS ਦਾ ਔਰ ਇਹ ਸਾਰੇ ਜਿਹੜੇ ਸਪੈਸ਼ਲਾਈਜ਼ਡ ਟੈਸਟ ਵੀ ਆ, ਡੈਂਗੀ ਬੁਖਾਰ ਦਾ, ਸਾਰੇ ਟੈਸਟ ਹੁੰਦੇ ਆ। ਲੋਕਾਂ ਨੂੰ ਬਹੁਤ ਸੁਵਿਧਾ ਮਿਲੀ ਆ। ਹੁਣ ਅਸੀਂ ਜਿਹੜੀਆਂ ਸਾਡੀਆਂ ਸੈਂਟਰਲ ਜੇਲ੍ਹ 'ਚ ਹੈਗੀਆਂ, ਉਹਦੇ 'ਚ ਅਸੀਂ ਪਾਇਲਟ ਦੇ ਤੌਰ ਦੇ ਉੱਤੇ ਸਪੈਸ਼ਲ ਜਿਹੜੇ ਹੈਗੇ ਆ, ਉਚੇਚੇ ਤੌਰ ਦੇ ਉੱਤੇ ਆਮ ਆਦਮੀ ਕਲੀਨਿਕ ਖੋਲ੍ਹ ਰਹੇ ਹਾਂ, ਕਿਉਂਕਿ ਉਹਦੇ ਵਿੱਚ ਲੋਕਾਂ ਦੀਆਂ ਇੱਕ ਸਪੈਸ਼ਲ ਜਿਹੜੀਆਂ ਹੈਗੀਆਂ, ਉਹਦੇ ਨਾਲ ਸਰੀਰਕ ਬਿਮਾਰੀਆਂ ਦੇ ਨਾਲ ਨਾਲ ਈਵਨ ਜਿਹੜੀ ਮਾਨਸਿਕ ਤੰਦਰੁਸਤੀ ਆ, ਉਹਦੇ ਬਾਰੇ ਵੀ ਸਾਈਕੋ ਸੋਸ਼ਲ ਕਾਉਂਸਲਿੰਗ ਹੋਏਗੀ। ਉਹਦੇ ਨਾਲ ਜਿਹੜਾ ਹੈਗਾ ਇਸ ਤੋਂ ਸਿਵਾਏ ਜਿਹੜਾ ਹੈਗਾ ਉਹਦੇ ਸਾਈਕੋਲੋਜਿਸਟ ਔਰ ਸਾਈਕੈਟਰਿਸਟ ਦੀਆਂ ਸਰਵਿਸਿਜ਼ ਔਰ ਬਾਕੀ ਸਾਰੇ ਜਿਹੜੇ ਨੋਰਮਲ ਟੈਸਟ ਹੁੰਦੇ ਆ, ਉਹ ਵੀ ਸਾਰੇ ਹੋਣਗੇ, ਕਿਉਂਕਿ ਜਿਹੜੇ ਬੰਦੇ ਜੇਲ੍ਹ 'ਚ ਬੰਦ ਹੁੰਦੇ ਆ, ਉਹ ਕਿਸੇ ਨਾ ਕਿਸੇ ਵੀ ਤਰੀਕੇ ਦੇ ਨਾਲ ਮਾਨਸਿਕ ਤੌਰ 'ਤੇ ਪਰੇਸ਼ਾਨ ਹੁੰਦੇ ਆ, ਤਾਂ ਹੀ ਬੰਦਾ ਕ੍ਰਾਈਮ ਕਰਦਾ, ਤਾਂ ਹੀ ਜਿਹੜਾ ਹੈਗਾ ਹੋਰ ਜਿਹੜੇ ਕ੍ਰਾਈਮ ਆ ਉਹਦੇ 'ਚ ਇਨਵੋਲਵ ਹੁੰਦਾ। ਸੋ ਅਸੀਂ ਜਿਹੜੀਆਂ ਜੇਲ੍ਹਾਂ ਹੈਗੀਆਂ, ਉਹਨਾਂ ਨੂੰ ਸੁਧਾਰ ਘਰ ਕਹਿੰਦੇ ਹਾਂ। ਸੋ ਹੁਣ ਇਸ ਇਨੀਸ਼ੀਏਟਿਵ ਦੇ ਨਾਲ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਉਚੇਚੇ ਤੌਰ ਦੇ ਉੱਤੇ ਲਿਆ ਵੀ ਇਹਨਾਂ ਨੂੰ ਰਿਫੋਰਮ ਕਰਨਾ ਅਤੇ ਜੇਲ੍ਹਾਂ ਨੂੰ ਆਪਾਂ ਸੁਧਾਰ ਘਰ ਬਣਾਉਣਾ, ਅਤੇ ਜਸਟਿਸ ਉਹੀ ਹੁੰਦਾ ਜਿਹੜਾ ਬੰਦੇ ਨੂੰ ਰਿਫੋਰਮ ਕਰੇ, ਉਹਨੂੰ ਇੱਕ ਚੰਗਾ ਇਨਸਾਨ ਬਣਾ ਕੇ, ਜਿਹੜੇ ਉਹ ਕਿਸੇ ਵੀ ਵਜ੍ਹਾ ਦੇ ਨਾਲ ਜਿਹੜਾ ਬੰਦਾ ਜੇਲ੍ਹ 'ਚ ਆ ਰਿਹਾ, ਕੋਈ ਵੀ ਕ੍ਰਾਈਮ ਕਰਕੇ ਆ ਰਿਹਾ, ਅਤੇ ਜਦੋਂ ਉਹ ਜੇਲ੍ਹ ਛੱਡ ਕੇ ਜਾਵੇ ਤਾਂ ਉਹ ਸਰੀਰਕ ਤੌਰ 'ਤੇ ਵੀ ਤੰਦਰੁਸਤ ਹੋਵੇ ਅਤੇ ਮਾਨਸਿਕ ਤੌਰ 'ਤੇ ਵੀ ਤੰਦਰੁਸਤ ਹੋਵੇ, ਤਾਂ ਕਿ ਜਿਹੜਾ ਹੈਗਾ ਉਹ ਸਮਾਜ ਦੇ ਵਿੱਚ ਜਾ ਕੇ ਇੱਕ ਬਿਹਤਰ ਇਨਸਾਨ ਦੀ ਤਰ੍ਹਾਂ ਇੱਕ ਆਪਣੀ ਕੰਟਰੀਬਿਊਸ਼ਨ ਕਰ ਸਕੇ ਰੰਗਲਾ ਪੰਜਾਬ ਵਾਸਤੇ। ਅਤੇ ਆਓ ਆਪਾਂ ਸਾਰੇ ਜਣੇ ਰਲ ਕੇ ਜਿਹੜੀਆਂ ਜੇਲ੍ਹਾਂ ਹੈਗੀਆਂ, ਇਹਨਾਂ ਨੂੰ ਸੁਧਾਰ ਘਰ ਬਣਾਈਏ। ਆਮ ਆਦਮੀ ਕਲੀਨਿਕ ਇੱਕ ਬੜਾ ਸਕਸੈਸਫੁਲ ਮਾਡਲ ਹੈ ਪੰਜਾਬ ਦਾ, ਜਿਹਦੇ ਨਾਲ ਆਮ ਲੋਕਾਂ ਦੇ ਵਿੱਚ ਬਹੁਤ ਪਪੂਲਰ ਹੈ ਔਰ ਲੋਕ ਆਮ ਜਿਹੜੀਆਂ ਬਿਮਾਰੀਆਂ, ਖਾਂਸੀ, ਜ਼ੁਕਾਮ, ਬੁਖਾਰ, 107 ਦਵਾਈਆਂ ਮਿਲ ਰਹੀਆਂ। ਇਹਦੇ ਨਾਲ ਨਾਲ ਹੁਣ ਉੱਥੇ ਪ੍ਰੈਗਨੈਂਸੀ ਦਾ ਟੈਸਟ ਵੀ ਹੁੰਦਾ, ਈਵਨ ਕਾਲੇ ਪੀਲੀਏ ਦਾ, HIV AIDS ਦਾ ਔਰ ਇਹ ਸਾਰੇ ਜਿਹੜੇ ਸਪੈਸ਼ਲਾਈਜ਼ਡ ਟੈਸਟ ਵੀ ਆ, ਡੈਂਗੀ ਬੁਖਾਰ ਦਾ, ਸਾਰੇ ਟੈਸਟ ਹੁੰਦੇ ਆ। ਲੋਕਾਂ ਨੂੰ ਬਹੁਤ ਸੁਵਿਧਾ ਮਿਲੀ ਆ। ਹੁਣ ਅਸੀਂ ਜਿਹੜੀਆਂ ਸਾਡੀਆਂ ਸੈਂਟਰਲ ਜੇਲ੍ਹ 'ਚ ਹੈਗੀਆਂ, ਉਹਦੇ 'ਚ ਅਸੀਂ ਪਾਇਲਟ ਦੇ ਤੌਰ ਦੇ ਉੱਤੇ ਸਪੈਸ਼ਲ ਜਿਹੜੇ ਹੈਗੇ ਆ, ਉਚੇਚੇ ਤੌਰ ਦੇ ਉੱਤੇ ਆਮ ਆਦਮੀ ਕਲੀਨਿਕ ਖੋਲ੍ਹ ਰਹੇ ਹਾਂ, ਕਿਉਂਕਿ ਉਹਦੇ ਵਿੱਚ ਲੋਕਾਂ ਦੀਆਂ ਇੱਕ ਸਪੈਸ਼ਲ ਜਿਹੜੀਆਂ ਹੈਗੀਆਂ, ਉਹਦੇ ਨਾਲ ਸਰੀਰਕ ਬਿਮਾਰੀਆਂ ਦੇ ਨਾਲ ਨਾਲ ਈਵਨ ਜਿਹੜੀ ਮਾਨਸਿਕ ਤੰਦਰੁਸਤੀ ਆ, ਉਹਦੇ ਬਾਰੇ ਵੀ ਸਾਈਕੋ ਸੋਸ਼ਲ ਕਾਉਂਸਲਿੰਗ ਹੋਏਗੀ। ਉਹਦੇ ਨਾਲ ਜਿਹੜਾ ਹੈਗਾ ਇਸ ਤੋਂ ਸਿਵਾਏ ਜਿਹੜਾ ਹੈਗਾ ਉਹਦੇ ਸਾਈਕੋਲੋਜਿਸਟ ਔਰ ਸਾਈਕੈਟਰਿਸਟ ਦੀਆਂ ਸਰਵਿਸਿਜ਼ ਔਰ ਬਾਕੀ ਸਾਰੇ ਜਿਹੜੇ ਨੋਰਮਲ ਟੈਸਟ ਹੁੰਦੇ ਆ, ਉਹ ਵੀ ਸਾਰੇ ਹੋਣਗੇ, ਕਿਉਂਕਿ ਜਿਹੜੇ ਬੰਦੇ ਜੇਲ੍ਹ 'ਚ ਬੰਦ ਹੁੰਦੇ ਆ, ਉਹ ਕਿਸੇ ਨਾ ਕਿਸੇ ਵੀ ਤਰੀਕੇ ਦੇ ਨਾਲ ਮਾਨਸਿਕ ਤੌਰ 'ਤੇ ਪਰੇਸ਼ਾਨ ਹੁੰਦੇ ਆ, ਤਾਂ ਹੀ ਬੰਦਾ ਕ੍ਰਾਈਮ ਕਰਦਾ, ਤਾਂ ਹੀ ਜਿਹੜਾ ਹੈਗਾ ਹੋਰ ਜਿਹੜੇ ਕ੍ਰਾਈਮ ਆ ਉਹਦੇ 'ਚ ਇਨਵੋਲਵ ਹੁੰਦਾ। ਸੋ ਅਸੀਂ ਜਿਹੜੀਆਂ ਜੇਲ੍ਹਾਂ ਹੈਗੀਆਂ, ਉਹਨਾਂ ਨੂੰ ਸੁਧਾਰ ਘਰ ਕਹਿੰਦੇ ਹਾਂ। ਸੋ ਹੁਣ ਇਸ ਇਨੀਸ਼ੀਏਟਿਵ ਦੇ ਨਾਲ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਉਚੇਚੇ ਤੌਰ ਦੇ ਉੱਤੇ ਲਿਆ ਵੀ ਇਹਨਾਂ ਨੂੰ ਰਿਫੋਰਮ ਕਰਨਾ ਅਤੇ ਜੇਲ੍ਹਾਂ ਨੂੰ ਆਪਾਂ ਸੁਧਾਰ ਘਰ ਬਣਾਉਣਾ, ਤੇ ਜਸਟਿਸ ਉਹੀ ਹੁੰਦਾ ਜਿਹੜਾ ਬੰਦੇ ਨੂੰ ਰਿਫਾਰਮ ਕਰੇ, ਉਹਨੂੰ ਇੱਕ ਚੰਗਾ ਇਨਸਾਨ ਬਣਾ ਕੇ, ਜਿਹੜੇ ਉਹ ਕਿਸੇ ਵੀ ਵਜ੍ਹਾ ਦੇ ਨਾਲ ਜਿਹੜਾ ਬੰਦਾ ਜੇਲ੍ਹ 'ਚ ਆ ਰਿਹਾ, ਕੋਈ ਵੀ ਕ੍ਰਾਈਮ ਕਰਕੇ ਆ ਰਿਹਾ, ਤੇ ਜਦੋਂ ਉਹ ਜੇਲ੍ਹ ਛੱਡ ਕੇ ਜਾਵੇ ਤਾਂ ਉਹ ਸਰੀਰਕ ਤੌਰ 'ਤੇ ਵੀ ਤੰਦਰੁਸਤ ਹੋਵੇ ਤੇ ਮਾਨਸਿਕ ਤੌਰ 'ਤੇ ਵੀ ਤੰਦਰੁਸਤ ਹੋਵੇ, ਤਾਂ ਕਿ ਜਿਹੜਾ ਹੈਗਾ ਉਹ ਸਮਾਜ ਦੇ ਵਿੱਚ ਜਾ ਕੇ ਇੱਕ ਬਿਹਤਰ ਇਨਸਾਨ ਦੀ ਤਰ੍ਹਾਂ ਇੱਕ ਆਪਣੀ ਕੰਟਰੀਬਿਊਸ਼ਨ ਕਰ ਸਕੇ ਰੰਗਲਾ ਪੰਜਾਬ ਵਾਸਤੇ। ਤੇ ਆਓ ਆਪਾਂ ਸਾਰੇ ਜਣੇ ਰਲ ਕੇ ਜਿਹੜੀਆਂ ਜੇਲ੍ਹਾਂ ਹੈਗੀਆਂ, ਇਹਨਾਂ ਨੂੰ ਸੁਧਾਰ ਘਰ ਬਣਾਈਏ।